ਸਾਡੇ ਕੋਲੇ ਉਹ ਸ਼ਾਇਰ ਜਿਹੜੇ ਵਿਅੰਗ ਦੇ ਵਿੱਚ ਲਿਖਦੇ ਨੇ, ਵਿਅੰਗ ਵੀ ਉਹ ਜਿਹੜਾ ਕਿ ਅੱਜ ਕੱਲ੍ਹ ਦੇ ਸਿਸਟਮ ਦੇ ਮੱਥੇ 'ਚ ਵੱਜਦਾ ਜਾ ਕੇ। ਇਹਨਾਂ ਨੂੰ ਸੁਣਨਾ ਬਹੁਤ ਜ਼ਰੂਰੀ ਹੈ। ਇਹਨਾਂ ਦੀ ਜਿਹੜੀ ਮਸ਼ਹੂਰ ਰਚਨਾ ਹੈ ਰੋਡਵੇਜ ਦੀਆਂ ਬੱਸਾਂ, ਬਹੁਤ ਫੇਮਸ ਹੋਈ ਹੈ। ਅਸੀਂ ਕਈ ਵਾਰੀ ਇਸ ਮੰਚ ਤੋਂ ਸੁਣੀ ਵੀ ਹੈ। ਅਸੀਂ ਬੇਨਤੀ ਤਾਂ ਕਰਾਂਗੇ ਉਹ ਪੇਸ਼ ਕਰਨ, ਜੇ ਉਹਨਾਂ ਕੋਲੇ ਕੋਈ ਉਦੋਂ ਵੱਡਾ ਹੋਰ ਤੀਰ ਹੈਗਾ ਤਾਂ ਉਹ ਵੀ ਸਾਂਝੀ ਕਰ ਸਕਦੇ ਆ। ਪਰ ਫਿਲਹਾਲ ਇਹਨਾਂ ਦੀ ਹੁਣ ਇੱਕ ਰਚਨਾ ਸੁਣਾਂਗੇ, ਫਿਰ ਆਪਾਂ ਪ੍ਰਧਾਨਗੀ ਮੰਡਲ ਤੋਂ ਬਾਅਦ ਜਾਂਦੇ ਜਾਂਦੇ ਕੋਸ਼ਿਸ਼ ਕਰਾਂਗੇ ਜੇ ਸਮਾਂ ਬਚਿਆ ਤਾਂ ਦੂਜੀ ਵੀ ਸੁਣਾਂਗੇ। ਕੁਲਵੰਤ ਖਨੌਰੀ ਤੁਹਾਡੇ ਰੂਬਰੂ ਹੋਣਗੇ।
ਇੰਨਾ ਮਾਣ ਸਤਿਕਾਰ ਬਖਸ਼ਣ ਲਈ ਬਹੁਤ ਬਹੁਤ ਧੰਨਵਾਦ। ਤੇ ਪਿੱਛੇ ਨਾ ਜਨਵਰੀ ਫਰਵਰੀ ਦੇ ਵਿੱਚ ਪ੍ਰੋਗਰਾਮ ਸੀ ਇੱਥੇ, ਬਾਈ ਨੇ ਮੈਨੂੰ ਸੱਦਾ ਦਿੱਤਾ ਸੀ ਕਿ ਜ਼ਰੂਰ ਪਹੁੰਚਿਓ। ਤੇ ਤੁਹਾਡੇ ਸਾਰਿਆਂ ਦੇ ਦਰਮਿਆਨ ਇੱਕ ਬਹੁਤ ਵਾਡਾਕਾਰੀ ਜਿਹੜੀ ਰਚਨਾ ਲਿਖਣ ਵਾਲੇ ਸ਼ਾਇਰ ਬੈਠੇ ਨੇ ਕੁਲਵੰਤ ਸੈਦੋਕੇ ਜੀ, ਬਹੁਤ ਸੋਹਣਾ ਲਿਖਦੇ ਨੇ ਉਹ। ਤੇ ਉਹਨਾਂ ਦੀ ਰਚਨਾ ਇੱਕ ਮੈਂ ਕਈ ਮਹੀਨੇ ਪਹਿਲਾਂ ਸੁਣਾਉਣੀ ਸੀ, ਉਦੋਂ ਮੈਂ ਵਿਆਹ 'ਚ ਆਇਆ ਸੀ ਕਿਤੇ, ਤੇ ਵਿਆਹ ਦੇ ਵਿੱਚੋਂ ਹੀ ਟਾਈਮ ਕੱਢ ਕੇ ਇੱਥੇ ਪਹੁੰਚਿਆ ਸੀ ਭਗੌੜਾ ਹੋ ਕੇ ਵਿਆਹ 'ਚੋਂ, ਪਰ ਲਿਸਟ ਸੁਣਾਉਣ ਵਾਲੀ ਦੀ ਬਹੁਤ ਲੰਬੀ ਸੀ ਤੇ ਉਦੋਂ ਮੈਨੂੰ ਮੌਕਾ ਨਹੀਂ ਮਿਲਿਆ। ਪਹਿਲਾਂ ਉਹੀ ਸੁਣਾਉਣ ਲੱਗਿਆ ਮੈਂ, ਤੇ ਉਸ ਤੋਂ ਬਾਅਦ ਆਪਾਂ ਜਿਵੇਂ ਤੁਹਾਡਾ ਹੁਕਮ ਹੋਊਗਾ ਉਹ ਸੁਣਾਵਾਂਗੇ। ਕੁਲਵੰਤ ਸੈਦੋਕੀ ਜੀ ਨੇ ਪਹਿਲਾਂ ਜਿਹੜੀ ਦਾ ਸੁਣਾਵਾਂ, ਕੁਲਵੰਤ ਸੈਦੋਕੀ ਜੀ ਨੇ ਲੋਕ ਤੱਥ ਵਰਗੀ ਇੱਕ ਰਚਨਾ ਲਿਖੀ ਸੀ ਮਤਲਬੀ ਯਾਰ, ਉਹ ਸੁਣਾਉਣ ਲੱਗਿਆ। ਤੇ ਆਹ ਨਵਾਂ ਇੱਕ ਗੁਪਚੂ ਮੈਂ ਸਿੱਖਣ ਦੀ ਕੋਸ਼ਿਸ਼ ਕਰ ਰਿਹਾ, ਸ਼ੁਰੂਆਤ ਹੈ ਅਜੇ, ਤੇ ਜਿੱਦਾਂ ਦਾ ਵੀ ਹੋਇਆ ਪ੍ਰਵਾਨ ਕਰ ਲਿਓ। ਮਤਲਬ ਖੋਰਾਂ ਦਾ ਵੀ ਕਰ ਕੀ ਹਾਂ ਸਕਦੇ, ਜੋ ਭੁੱਲ ਦੇ ਸਿਖਰ ਪਹੁੰਚ ਪਹਿਲਾ ਡੰਡਾ ਪੌੜੀ ਦਾ। ਮਤਲਬ ਖੋਰਾਂ ਦਾ ਵੀ ਕਰ ਕੀ ਹਾਂ ਸਕਦੇ, ਜੋ ਭੁੱਲ ਦੇ ਸਿਖਰ ਪਹੁੰਚ ਪਹਿਲਾ ਡੰਡਾ ਪੌੜੀ ਦਾ। ਪੈਸੇ ਪਿੱਛੇ ਦਿਨ ਰਾਤ ਲੂਸ ਲੂਸ ਕਰੀ ਜਾਂਦੇ, ਪੈਸੇ ਪਿੱਛੇ ਦਿਨ ਰਾਤ ਲੂਸ ਲੂਸ ਕਰੀ ਜਾਂਦੇ, ਐਸੇ ਖੁਦ ਗਰਜ਼ਾਂ ਦੇ ਪਿੱਛੇ ਨਹੀਂਓ ਦੌੜੀਦਾ, ਐਸੇ ਖੁਦ ਗਰਜ਼ਾਂ ਦੇ ਪਿੱਛੇ ਨਹੀਂਓ ਦੌੜੀਦਾ। ਭਾਵੇਂ ਕੂਲਾ ਕੂਲਾ ਹੋਵੇ ਫਿਰ ਵੀ ਪਾ ਦੇਵੇ ਚਾਲੇ, ਭਾਵੇਂ ਕੂਲਾ ਕੂਲਾ ਹੋਵੇ ਫਿਰ ਵੀ ਪਾ ਦੇਵੇ ਚਾਲੇ, ਪੈਰੋਂ ਤੰਗ ਬਣਿਆ ਜੋ ਜੁੱਤਾ ਹੋਵੇ ਤੌੜੀ ਦਾ, ਪੈਰੋਂ ਤੰਗ ਬਣਿਆ ਜੋ ਜੁੱਤਾ ਹੋਵੇ ਤੌੜੀ ਦਾ। ਆਪਣੀ ਔਕਾਤ ਵਿੱਚ ਰਹਿ ਕੇ ਦਿਨ ਕੱਟ ਲਈਏ, ਆਪਣੀ ਔਕਾਤ ਵਿੱਚ ਰਹਿ ਕੇ ਦਿਨ ਕੱਟ ਲਈਏ, ਮੇਲ ਨਹੀਂ ਹੁੰਦਾ ਕਦੇ ਖਣ ਤੇ ਹਥੌੜੀ ਦਾ, ਮੇਲ ਨਹੀਂ ਹੁੰਦਾ ਕਦੇ ਘਣ ਤੇ ਹਥੌੜੀ ਦਾ। ਕਰੀਏ ਨਾ ਰੀਸ ਬਹੁਤੀ ਘਰੇ ਰੁੱਖੀ ਸੁੱਖੀ ਖਾਈਏ, ਕਰੀਏ ਨਾ ਰੀਸ ਬਹੁਤੀ ਘਰੇ ਰੁੱਖੀ ਸੁੱਖੀ ਖਾਈਏ, ਗੁੜ ਪਾ ਕੇ ਪੀਏ ਦੁੱਧ ਕੜਿਆ ਜੋ ਤੌੜੀ ਦਾ, ਗੁੜ ਪਾ ਕੇ ਪੀਏ ਦੁੱਧ ਕੜਿਆ ਜੋ ਤੌੜੀ ਦਾ। ਆਪਣੇ ਲਈ ਤਾਂ ਯਾਰੋ ਸਾਰੇ ਹੀ ਜਿਉਂਦੇ ਹੁੰਦੇ, ਆਪਣੇ ਲਈ ਤਾਂ ਯਾਰੋ ਸਾਰੇ ਹੀ ਜਿਉਂਦੇ ਹੁੰਦੇ, ਦੂਜਿਆਂ ਦੇ ਦੁੱਖ 'ਚ ਵੀ ਔਖੇ ਵੇਲੇ ਬੌੜੀ ਦਾ, ਦੂਜਿਆਂ ਦੇ ਦੁੱਖ 'ਚ ਵੀ ਔਖੇ ਵੇਲੇ ਬੌੜੀ ਦਾ। ਅੱਜ ਕੱਲ ਇਨਸਾਨ ਮਤਲਬੀ ਯਾਰ ਹੋਇਆ, ਅੱਜ ਕੱਲ ਇਨਸਾਨ ਮਤਲਬੀ ਯਾਰ ਹੋਇਆ, ਗੁੱਸਾ ਨਾ ਮਨਾਇਓ ਸੈਦੋ ਆਖੀ ਗੱਲ ਕੌੜੀ ਦਾ, ਗੁੱਸਾ ਨਾ ਮਨਾਇਓ ਸੈਦੋ ਆਖੀ ਗੱਲ ਕੌੜੀ ਦਾ, ਗੁੱਸਾ ਨਾ ਮਨਾਇਓ ਸੈਦੋ ਆਖੀ ਗੱਲ ਕੌੜੀ ਦਾ। ਇਹ ਰਚਨਾ ਸੀ ਕੁਲਵੰਤ ਸਿੰਘ ਸੈਦੋਕੇ ਦੀ। ਬਹੁਤ ਸੋਹਣਾ ਲਿਖਦੇ ਨੇ, ਕਿਸੇ ਨਾ ਕਿਸੇ ਮਕਸਦ ਨੂੰ ਮੁੱਖ ਰੱਖ ਕੇ ਲਿਖਦੇ ਨੇ ਉਹ ਸਮਾਜ ਨੂੰ ਸੇਧ ਦੇਣ ਵਾਸਤੇ। ਤੇ ਲੋਕ ਤੱਥ ਵਰਗੀ ਰਚਨਾ ਸੀ ਇਹ, ਜਿਹੜੀ ਕਿ ਉਹਨਾਂ ਦੀ ਮੈਂ ਤੁਹਾਡੇ ਨਾਲ ਸਾਂਝੀ ਕੀਤੀ ਹੈ।